ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਮੇਨ ਗੇਟ ਉੱਤੇ ਵਿਦਿਆਰਥੀਆਂ ਦਾ ਧਰਨਾ ਹਾਲੇ ਵੀ ਜਾਰੀ ਹੈ ਤੇ ਵਿਦਿਆਰਥੀ ਭੁੱਖ ਹੜਤਾਲ ਉੱਤੇ ਬੈਠੇ ਹੋਏ ਹਨ, ਜਿਸ ਕਰਕੇ ਉਹਨਾਂ ਦੀ ਸਿਹਤ ਵੀ ਖਰਾਬ ਹੋ ਰਹੀ ਹੈ। ਇਹ ਨੌਜਵਾਨ ਰਾਖਵਾਂਕਰਨ ਖਤਮ ਕਰਨ ਤੇ ਫੀਸਾਂ 'ਚ ਹੋਏ ਵਾਧੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ।
ਯੂਨੀਵਰਸਿਟੀ ਪੰਜਾਬ ਦੀ ਸਭ ਤੋਂ ਮਹਿੰਗੀ ਯੂਨੀਵਰਸਿਟੀ ਬਣਦੀ ਜਾ ਰਹੀ ਆ। ਪੂਰੇ ਪੰਜਾਬ ਦੇ ਵਿੱਚ ਸਰਕਾਰੀ ਯੂਨੀਵਰਸਿਟੀਆਂ ਨੇ ਸਿਰਫ ਦੋ, ਜਿਨ੍ਹਾਂ ਦੇ ਵਿੱਚ ਸੇਮ ਸਟੇਟਸ ਆ, ਜਿਨ੍ਹਾਂ ਦੇ ਵਿੱਚ ਇੱਕੋ ਜਿਹੇ ਵਿਭਾਗ ਨੇ, ਜਿਨ੍ਹਾਂ ਦੇ ਵਿੱਚ ਇੱਕੋ ਜਿਹੇ ਵਿਸ਼ੇ ਪੜ੍ਹਾਏ ਜਾਂਦੇ ਨੇ, ਪਰ ਦੋਵਾਂ ਦੀਆਂ ਫੀਸਾਂ ਦਾ ਫਰਕ ਜਿਹੜਾ ਆ ਉਹ ਕੋਈ ਇੱਕ ਪਰਸੈਂਟ ਦਾ ਨਹੀਂ, ਦੋ ਪਰਸੈਂਟ ਦਾ ਨਹੀਂ, ਸੱਤਰ ਸੱਤਰ ਹਜ਼ਾਰ ਫੀਸ ਦੇ ਵਿੱਚ ਫਰਕ ਜੇ, ਪੰਜਾਹ ਪੰਜਾਹ ਹਜ਼ਾਰ ਫੀਸ ਦੇ ਵਿੱਚ ਫਰਕ ਜੇ। ਹੋ ਸਕਦਾ ਤੁਹਾਨੂੰ ਨਾ ਦੁਖਦਾ ਹੋਵੇ ਫੀਸਾਂ ਦੇਣ ਲੱਗਿਆਂ ਨੂੰ, ਪਰ ਆਪਣੇ ਮਾਂ ਪਿਓ ਨੂੰ ਪੁੱਛਿਓ, ਉਹ ਲਿਸਟ ਵਿਖਾਇਓ ਪਟਿਆਲੇ ਯੂਨੀਵਰਸਿਟੀ ਦੀ ਕਿ ਜਿਹੜਾ ਉੱਥੇ ਐਮਬੀਏ ਕਰਦਾ ਉਹ ਪੰਜਾਹ ਹਜ਼ਾਰ ਦੇ ਵਿੱਚ, ਜਿਹੜਾ ਇੱਥੇ ਕਰੂਗਾ ਇੱਕ ਲੱਖ ਚੌਵੀ ਹਜ਼ਾਰ ਫੀਸ ਭਰੂਗਾ। ਜਿਹਨੇ ਬੀ ਫਾਰਮੇਸੀ ਪਟਿਆਲੇ ਕਰਨੀ ਆ ਉਹ ਅੱਸੀ ਹਜ਼ਾਰ ਫੀਸ ਦਿੰਦਾ ਜੇ, ਇੱਥੇ ਡਬਲ ਫੀਸ ਦੇਣੀ ਪੈਂਦੀ ਆ। ਸਤੱਤਰ ਹਜ਼ਾਰ ਫੀਸ ਦਾ ਫਾਸਲਾ ਆ। ਅਸੀਂ ਸਰਕਾਰਾਂ ਨੂੰ ਵੀ ਅਪੀਲਾਂ ਕੀਤੀਆਂ ਕਿ ਦਿਓ ਯੂਨੀਵਰਸਿਟੀ ਨੂੰ ਗ੍ਰਾਂਟ, ਯੂਨੀਵਰਸਿਟੀ ਦੇ ਖਰਚੇ ਨੇ ਮੰਨਦੇ ਆ, ਪਰ ਯੂਨੀਵਰਸਿਟੀ ਦੇ ਖਰਚੇ ਇਕੱਲੇ ਵਿਦਿਆਰਥੀ ਕਿਉਂ ਚੁੱਕਣ? ਪੰਜਾਬ ਸਰਕਾਰ ਦੇਵੇ ਗ੍ਰਾਂਟ ਯੂਨੀਵਰਸਿਟੀ ਨੂੰ ਚਲਾਉਣ ਲਈ, ਕਿਉਂਕਿ ਇਹ ਸਰਕਾਰੀ ਯੂਨੀਵਰਸਿਟੀ ਆ। ਜੇਕਰ ਨਹੀਂ ਪੰਜਾਬ ਸਰਕਾਰ ਗ੍ਰਾਂਟ ਦੇਣਾ ਚਾਹੁੰਦੀ ਤੇ ਲਿਖ ਦੇਣ ਗੇਟ ਦੇ ਉੱਤੇ ਕਿ ਸਟੂਡੈਂਟ ਏਡਡ ਯੂਨੀਵਰਸਿਟੀ ਆ। ਅਸੀਂ ਕਰਵਾਵਾਂਗੇ ਗੈਸਟ ਹਾਊਸ ਖਾਲੀ, ਜਿੱਥੇ ਵੱਡੇ ਵੱਡੇ ਮੰਤਰੀ ਆ ਕੇ ਮੀਟਿੰਗਾਂ ਕਰਦੇ ਆ, ਉੱਥੇ ਤੁਸੀਂ ਬੈਠੋਗੇ, ਕਿਉਂਕਿ ਇਸ ਯੂਨੀਵਰਸਿਟੀ ਦੇ ਉੱਤੇ ਪੂਰਾ ਪੂਰਾ ਤੁਹਾਡਾ ਹੱਕ ਆ। ਆਪਣੀ ਫੀਸ ਦੀ ਰਸੀਦ।